ਜੀ ਕੀ ਗੱਲ ਕੀ ਹੋਈ ਜੀ ਜੀ ਆ ਵੇਖੋ ਜੀ ਜੇ ਤੁਸੀਂ ਪ੍ਰੋਡਕਟ ਦੇਖ ਰਹੇ ਹੋ ਮੈਂ ਸਰਫੈਕਸਲ ਮੈਟਿਕ ਇਹਨੂੰ ਅਸੀਂ 6 ਸਾਲ ਤੋਂ ਪਿਛਲੇ ਬਾਇ ਕਰ ਰਹੇ ਹਾਂ ਇੱਥੋਂ ਤੇ ਐਤ ਕੀ ਆਪਾਂ ਬੇਲੇ ਦਾ ਚੈੱਕ ਕੀਤਾ ਤੇ ਇਹਦੇ ਵਿੱਚ 100 ਰੁਪਏ ਦਾ ਡਿਫਰ ਹੈ ਤਾਂ ਮੈਂ ਆ ਕੇ ਇਹਨਾਂ ਨਾਲ ਗੱਲ ਕੀਤੀ ਇਹਨਾਂ ਦਾ ਸਟਾਫ ਨੇ ਮੇਰੀ ਇੱਕ ਨਹੀਂ ਸੁਣੀ ਉਹ ਕਹਿੰਦੇ ਆ ਜੀ ਸਾਡੇ ਬੈਕਐਂਡ ਤੋਂ ਇੱਕ ਮੈਸੇਜ ਆਸੀ ਇਹਦਾ ਕੁਝ ਨਹੀਂ ਕਰ ਸਕਦੇ 100 ਰੁਪਏ ਦਾ ਮਤਲਬ ਹੈਗਾ ਜੀ ਲੋਕਾਂ ਦੀ ਜੇਬ ਤੇ ਕਿੰਨਾ ਭਾਰ ਪਾਉਂਦੇ ਹੋਣ ਇੱਕ ਸੇ ਹਜ਼ਾਰਾਂ ਦੀ ਗਿਣਤੀ ਨਾਲ ਕਸਟਮਰ ਆਉਂਦੇ ਆ ਤੇ ਹਜ਼ਾਰਾਂ ਨਾਲ ਤੁਸੀਂ ਸੋਚ ਲਓ ਕਿ 200 ਬੰਦਾ ਵੀ ਰੋਜ਼ ਦਾ ਪ੍ਰੋਡਕਟ ਖਰੀਦ ਲਾ ਹੋਵੇ ਤੇ 2000 ਰੁਪਏ ਰੋਜ਼ ਦਾ ਠੱਗੀ ਵੱਜ ਰਹੀ 20 ਸੌਰੀ 20000 ਰੁਪਏ ਠੀਕ ਹੈ ਥੈਂਕ ਯੂ ਕੀ ਨਾ ਤੁਹਾਡਾ ਤੇ ਕੀ ਮੇਰਾ ਨਾਮ ਗੁਰਵੀਨ ਸਿੰਘ ਹੈ ਜੀ ਮੈਂ ਜੀ ਆ ਗਰੂਮਰਦਾਸ ਐਵੇਨਿਊ ਤੋਂ 에어ਪੋਰਟ ਰੋਡ ਦਾ ਵਸਨੀਕ ਆ ਕਿ ਮੈਟਰ ਦੇ ਬਾਹਰ ਖੜੇ ਜੇ ਕੀ ਗੱਲ ਹੈ ਭਾਰੀ ਮੈਂ 29 6 ਨੂੰ ਇੱਥੇ ਆ ਕੇ ਸਮਾਨ ਪਰਚੇਸ ਕੀਤਾ ਸੀ ਜਿਹਦਾ ਕੁਝ ਐਮ ਆਰ ਪੀ ਇਹਨਾਂ ਨੇ ਡਿਸਪਲੇ ਚ ਲਾਈ ਹੋਈਆਂ ਸੀ ਉਹਦੇ ਚ 100-100 ਰੁਪਏ ਦਾ ਰੇਟ ਦਾ ਫਰਕ ਹੈ ਤਾਂ ਮੈਂ ਆ ਕੇ ਇਹਨਾਂ ਨੂੰ ਕੱਲ ਸਵਾਲ ਕੀਤਾ ਮੈਂ ਕਿ ਤੁਹਾਡੀ ਜੀ ਐਮ ਆਰ ਪੀ ਦੇ ਵਿੱਚ ਫਰਕ ਹੈ ਇਹਨਾਂ ਨੇ ਅੱਗੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਵੇਖੋ ਜੀ ਜੇ ਇੱਕ ਕਸਟਮਰ ਨਾਲ 100-100 ਰੁਪਏ ਦੀ ਲੁੱਟ ਹੋ ਰਹੀ ਹੈ ਤਾਂ ਦਿਨ 'ਚ ਫੁੱਟਫਾਲ ਦੇ ਵਿੱਚ 100 ਬੰਦਾ ਵੀ ਆਉਂਦਾ ਹੋਏਗਾ ਤਾਂ 10 ਪ੍ਰੋਡਕਟ ਦੀ ਲੁੱਟ ਹੋਈ ਗਾ ਇਹ ਸਿਰਫ ਐਕਸਲ ਜੀ ਮੈਟਿਕ ਪ੍ਰੋਡਕਟ ਆ ਇਹ ਪ੍ਰੋਡਕਟ ਇਹ ਪ੍ਰੋਡਕਟ ਇਹ ਪ੍ਰੋਡਕਟ ਅੱਛਾ ਕੀ ਅੱਛਾ ਇਹਦਾ ਕੀ ਪ੍ਰਿੰਟ ਆ ਜੀ ਇਹ ਤਾਂ ਜੀ 798 ਰੁਪਏ ਕੋਲੇ ਪ੍ਰਿੰਟ 795 ਰੁਪਏ ਪ੍ਰਿੰਟਰ ਰੇਟ ਹੈ ਜੋ ਇਹਨਾਂ ਨੇ ਕੁਝ ਲੈਸ ਲਗਾ ਕੇ 439 ਰੁਪਏ ਦਾ ਰੇਟ ਰੱਖਿਆ ਹੈ ਉਹ ਅੱਜ ਵੀ ਡਿਸਪਲੇ ਕੱਲ ਤੱਕ ਤਾਂ ਡਿਸਪਲੇ ਉਹੀ ਸੀ ਇਹਨਾਂ ਨੇ ਬਿੱਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬਿੱਲ ਦੇ ਵਿੱਚ ਇਹਨਾਂ ਨੇ 532 ਰੁਪਏ ਚਾਰਜ ਕੀਤੇ 12 ਵੀ ਇਹਨੇ ਨਾ ਮਿਲ ਜਾਂਦਾ ਸਾਡੇ 450 ਬਾਰੋ ਬਿਲਕੁਲ ਜੀ 450 ਰੁਪਏ ਦਾ ਬਾਜ਼ਾਰੋਂ ਵੀ ਮਿਲ ਜਾਂਦਾ ਪਰ ਜੋ ਡਿਸਪਲੇ ਦੇ ਉੱਤੇ ਨੇ ਡਿਸਕਾਊਂਟ ਕਰਕੇ ਰੇਟ ਲਗਾਇਆ ਉਸ ਤੋਂ ਬਾਅਦ ਵੀ ਬਿੱਲ ਦੇ ਉੱਤੇ ਨਾ ਜੀ ਬਿਲਕੁਲ ਜੀ ਮੈਂ ਕੱਲ ਆ ਕੇ ਇਹੀ ਸਵਾਲ ਇਹਨਾਂ ਨੂੰ ਕੀਤਾ ਉਹ ਕਹਿੰਦੇ ਜੀ ਸਾਡਾ ਟੈਕਨੀਕਲ ਇਸ਼ੂ ਹੈ ਮੈਂ ਕਹਾ ਜੇ ਤੁਹਾਡਾ ਟੈਕਨੀਕਲ ਇਸ਼ੂ ਹੈ ਤਾਂ ਤੁਸੀਂ ਇਹਨੂੰ ਠੀਕ ਕਰਕੇ ਰਿਫੰਡ ਕਰ ਦਿਓ ਕਸਟਮਰ ਦਾ ਇਹ ਕਹਿੰਦੇ ਨਹੀਂ ਜੀ ਸਾਡੇ ਬੈਕਐਂਡ ਤੋਂ ਇੱਕ ਚੀਜ਼ ਹੈ ਕਿ ਅਸੀਂ ਰਿਫੰਡ ਨਹੀਂ ਕਰ ਸਕਦੇ ਤੁਸੀਂ ਕੀ ਮੈਸੇਜ ਦੇਣਾ ਜੀ ਵੇਖੋ ਜੀ ਲੋਕਾਂ ਨੂੰ ਮੈਸੇਜ ਅਸੀਂ ਇਹੀ ਪਬਲਿਕ ਨੂੰ ਅਪੀਲ ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਲੋਕੀ ਕਰਦੇ ਆ 70 ਪੈਸੇ ਲੋਕ ਆਪਣਾ ਬਿੱਲ ਨਹੀਂ ਚੈੱਕ ਕਰਦੇ ਤੇ ਇੱਕ ਸਸਤਾ ਪ੍ਰੋਡਕਟ ਵੇਖ ਕੇ ਇੱਕ ਵੱਡਾ ਮਾਰਟ ਵੇਖ ਕੇ ਅਸੀਂ ਲੋਕ ਇੱਥੋਂ ਪਰਚੇਸ ਕਰਦੇ ਆ ਅਸੀਂ ਕਵਾਂਗੇ ਕਿ ਇਸ ਦੇ ਨਾਲ ਛੋਟੀਆਂ-ਛੋਟੀਆਂ ਦੁਕਾਨਾਂ ਤੇ ਜਾਓ ਉਹਨਾਂ ਦਾ ਕਾਰੋਬਾਰ ਚਲਾਓ ਨਾ ਕਿ ਵੱਡੇ ਦੁਕਾਨਦਾਰ ਜਿਵੇਂ ਫਰਾਡ ਕਰਦੇ ਸਾਡੇ ਨਾਲ ਇਹ ਫਰਾਡ ਹੀ ਆ ਫਰਾਡ ਦੇ ਨਾਂ ਤੇ ਧੰਦਾ ਫੁੱਲ ਚੱਲ ਰਿਹਾ ਹੈ ਇਹਨਾਂ ਦਾ ਆਪਾਂ ਇਹਨਾਂ ਤੋਂ ਫਰਾਡ ਤੋਂ ਦੂਰ ਹੋਈਏ ਲੋਕ ਆਪਣਾ ਬਿੱਲ ਚੈੱਕ ਕਰਨ ਤੇ ਇਤੋਂ ਨਾ ਪ੍ਰੋਡਕਟ ਫਰੀਦਨ ਇਹਨਾਂ ਦੀ ਸੇਲ ਬਿਲਕੁਲ ਬੰਦ ਕਰ ਤਿੰਨੇ ਸਾਲ ਹੋ ਗਏ ਸੀ ਤੁਸੀਂ ਮੈਸਟਰੋ ਤੋਂ ਮੈਂ ਬਿਲਕੁਲ ਜੀ 6 ਸਾਲ ਤੋਂ ਆ ਰਿਹਾ ਹਾਂ ਪਿਛੇ 6 ਸਾਲ ਤੋਂ ਤੁਹਾਨੂੰ ਪਤਾ ਨਹੀਂ ਲੱਗਾ ਇੱਥੇ ਕੀ ਲੁੱਟ ਹੋ ਗਈ ਹੈ ਬਾਜ਼ੀ ਕਦੇ ਆਪਾਂ ਬੈਲ ਨਹੀਂ ਚੈੱਕ ਕੀਤਾ ਜਦੋਂ ਅਸੀਂ ਵੇਅਰ ਹੋਏ ਤੁਹਾਡੇ ਸਾਹਮਣੇ ਆਪਾਂ ਆ ਗਏ ਮੀਡੀਆ ਦੇ ਅੱਗੇ ਪੇਸ਼ ਹੋਏ ਹਾਂ ਇਹ ਵੀ ਪਤਾ ਲੱਗਾ ਸਰ 100 ਮੰਨ ਲਓ 110 ਰੁਪਏ ਦੀ ਪ੍ਰਿੰਟ ਹੈ 10% ਲੈਸ ਮਿਲਦਾ 99 ਦੀ ਚੀਜ਼ ਹੋਏ ਤੇ ਟੈਕਸ ਪਾ ਕੇ ਕਹਿੰਦੇ ਉਹ ਹੋਰ ਵੀ ਪਰ ਹੋ ਜਾਂਦਾ ਬਿਲਕੁਲ ਜੀ ਇਹ ਤਾਂ ਠੱਗੀ ਠੋਰੀ ਪੂਰੀ ਚੱਲ ਰਹੀ ਹੈ ਮੈਨੂੰ ਇੱਕ ਦੋ ਦੋਸਤ ਹੋਰ ਮਿਲੇ ਨੇ ਉਹ ਆ ਜਾ ਨਹੀਂ ਸਕੇ ਸ਼ਾਇਦ ਨੈਕਸਟ ਵੀਡੀਓ ਜਦੋਂ ਆਪਾਂ ਕਰਾਂਗੇ ਉਹਦੇ ਚੋ ਵੀ ਸ਼ਾਮਲ ਹੋਣਗੇ ਉਹਨਾਂ ਨਾਲ ਵੀ ਫਰਾਡ ਹੋ ਚੁੱਕਾ ਮੰਗ ਹੀ ਕਰਦੇ ਜੀ ਮੰਗ ਇਹੀ ਕਰਦੇ ਆ ਜੀ ਪੰਜਾਬ ਸਰਕਾਰ ਇਹਨਾਂ ਦਾ ਸ਼ਿਕੰਜਾ ਪਾਵੇ ਇਹਨਾਂ ਜੋ ਇਹਨਾਂ ਨੇ ਰੈਡ ਲਿਸਟ ਇੰਨੀ ਉੱਪਰ ਚੱਕ ਕੇ ਲਾਈ ਆ ਇਹਨਾਂ ਦੇ ਰੇਟ ਇੱਕ ਪ੍ਰੋਸੈਸ ਦੇ ਵਿੱਚ ਲਿਆ ਕੇ ਰੇਟ ਜੋ ਇਹਨਾਂ ਦੇ ਐਮ ਆਰ ਪੀ ਲੱਗੀਆਂ ਨੇ ਉਸ ਹਿਸਾਬ ਨਾਲ ਸਾਮਾਨ ਵੇਚਣ ਸਾਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਨੇ ਕਾਫੀ ਜਗ੍ਹਾ ਤੇ ਮੈਟਰ ਆਪਣੇ ਖੋਲ੍ਹ ਵੀ ਇਸ ਬਿਲਕੁਲ ਜੀ ਇਹ ਠੱਗੀ ਠੋਰੀ ਕਰਕੇ ਇੰਨੇ ਇਹਨੇ ਵੱਡੇ ਸਟੋਰ ਕਿੱਥੋਂ ਬੰਦੇ ਆ ਠੱਗੀਆਂ ਠੋਰੀਆਂ